ਲੈ ਮਿੱਤਰੋ, ਇੱਕ ਗੁੱਲੀ ਡੰਡੇ ਬਾਰੇ ਬਾਹਲਾ ਸਵਾਲ ਜੇ ਜਿਹੜੇ ਕਾਮਨ ਜੇ ਨੇ, ਕਮੈਂਟ ਜੇ ਨੇ ਵੀ ਅਸੀਂ ਕੋਰ ਵੇਲੇ, ਯਾਨੀ ਜਦੋਂ ਆਪਾਂ ਪਾਣੀ ਲਾਉਣਾ 21 22ਵੇਂ ਦਿਨ ਜਾਂ 25ਵੇਂ ਦਿਨ, ਉਦੋਂ ਆਪਾਂ ਵਕੀਰਾ ਕਰ ਸਕਦੇ ਹਾਂ ਬਾਈ? ਤਾਂ ਵੀਰੇ, ਜਿਹੜੀ ਕੰਪਨੀ ਆ ਉਹ ਕਦੇ ਕਲੇਮ ਨਹੀਂ ਕਰਦੀ ਵੀ ਵਕੀਰਾ ਤੁਸੀਂ ਕੋਰ ਤੇ ਕਰੋ, ਠੀਕ ਹੈ। ਪਰ ਜਿੰਨੇ ਕੁ 2-3 ਸਾਲਾਂ ਦੇ ਤਜਰਬੇ ਨੇ, ਹਨਾ, ਕਿਉਂਕਿ ਰਿਸਕ ਹੈ ਜਿਹੜੇ ਉਹ ਜ਼ਿਮੀਂਦਾਰ ਲੈਂਦੇ ਲੈਂਦੇ ਆ, ਜਿਨ੍ਹਾਂ ਨੇ ਕਰਿਆ ਤੇ ਉਹ ਸਫਲ ਹੋਇਆ। ਕਿਉਂ? ਤੁਸੀਂ ਲੌਜਿਕ ਸਮਝੋ, ਜਿਹੜਾ ਇਹਦੇ ਵਿੱਚ ਟੈਕਨੀਕਲ ਆ ਪਰੋਕਸਾਸਲਫੋਨ, ਉਹ ਪਹਿਲੀ ਗੱਲ ਤਾਂ ਜਿਹੜਾ ਗੁੱਲੀ ਡੰਡਾ ਉੱਗ ਗਿਆ ਉਹਨੂੰ ਮਾਰਦੀ ਆ। ਜਿਹੜੀ ਵਿੱਚ ਬੰਕਰ ਪਵਾਉਂਦੇ ਆ ਜਾਂ ਪੈਂਡੀ ਪਵਾ ਦਿੰਦੇ ਆ, ਪੈਂਡੀਮੈਥਲਿਨ ਪਵਾ ਲੈਂਦੇ ਆਪਾਂ, ਕਿਸੇ ਵੀ ਤਰ੍ਹਾਂ ਦੀ ਸਟੰਪ ਪਵਾ ਦਿੰਦੇ ਹੋ, ਉਹ ਉੱਗਣ ਨਹੀਂ ਦਿੰਦੀ। ਮੇਨ ਪੈਂਡੀਮੈਥਾਲਿਨ ਦਾ ਕੰਮ ਕੀ ਆ? ਉਹਨੇ ਉੱਗਣ ਨਹੀਂ ਦੇਣਾ ਗੁੱਲੀ ਡੰਡੇ ਨੂੰ। ਜੇ ਬਾਈ ਚਾਂਸ ਗੁੱਲੀ ਡੰਡਾ ਉੱਗ ਗਿਆ ਤਾਂ ਪੈਰੋਕਸਾਸਲਫੋਨ ਜਦੋਂ ਆਪਾਂ ਪਹਿਲਾ ਪਾਣੀ ਲਾਉਣੇ ਆ ਉਦੋਂ ਉਹਦੇ ਤੇ ਕੰਮ ਕਰਕੇ ਉਹਨੂੰ ਖਤਮ ਕਰ ਦਿੰਦਾ। ਤਾਂ ਰਿਜ਼ਲਟ ਰਹੇ ਨੇ, ਪਰ ਕੰਪਨੀ ਕਲੇਮ ਨਹੀਂ ਕਰਦੀ, ਠੀਕ ਹੈ। ਜੇ ਰਿਸਕ ਲੈਣਾ ਤਾਂ ਕਿਸੇ ਮਗਰ ਲੱਗ ਕੇ ਰਿਸਕ ਨਾ ਲਓ, ਥੋੜੇ ਜਿਹੇ ਏਰੀਏ ਦੇ ਉੱਤੇ ਟ੍ਰਾਇਲ ਕਰ ਲਿਓ, ਸਫਲ ਹੋਊਗਾ ਉਹ, ਠੀਕ ਹੈ ਬਾਈ।